8.5 ਪਿੰਡਾਂ ਦੀ ਸੋਸਾਇਟੀ ਹੈ ਜੀ ਇਹ ਸਰਬਸੰਮਤੀ ਨਾਲ ਅਸੀਂ 8 ਮੈਂਬਰ ਇਕੱਠੇ ਆ ਉਹਨਾਂ ਨੇ ਮੈਨੂੰ ਪ੍ਰਧਾਨ ਚੁਣੀ ਹੈ ਕੀ ਕੀ ਇੱਕ ਕਮੇਟੀ ਦੇ ਅਧੀਨ ਜਿਹੜੇ ਕੰਮ ਹੁੰਦੇ ਨੇ ਕਿਸਾਨ ਭਰਾਵਾਂ ਦੇ ਕੀ ਕੀ ਹੁੰਦੇ ਨੇ ਕੀ ਕੀ ਮੁਸ਼ਕਲਾਂ ਆਉਂਦੀਆਂ ਇਹਦੇ ਵਿੱਚ ਜੀ ਮੇਨ ਸਾਡਾ ਖਾਸ ਦਾ ਜਿਵੇਂ ਪ੍ਰੋਵਾਈਡ ਕਰਾਉਣੀ ਤੇ ਹੋਰ ਸਾਰੇ ਖੇਤੀਬਾੜੀ ਵਾਲੇ ਸੰਦ ਨੇ ਜੀ ਉਹ ਪ੍ਰੋਵਾਈਡ ਕਰਾਉਣੇ ਜੀ ਹਾਂਜੀ ਕੀ ਕੀ ਮੇਨ ਮੁਸ਼ਕਲ ਕਿਹੜੀ ਕਿਹੜੀ ਹੁੰਦੀ ਹੈ ਕਿਸਾਨਾਂ ਨੂੰ ਜਿਹੜੀ ਤੁਸੀਂ ਪਹਿਲ ਦੇ ਆਧਾਰ ਤੇ ਸੋਲਵ ਕਰੋਗੇ ਜ਼ਿਆਦਾਤਰ ਜਿਸ ਤਰ੍ਹਾਂ ਹੁਣ ਝੋਨੇ ਦੀ ਜੀ ਉਹਦੇ ਵਾਸਤੇ ਵੀ ਸਾਡੇ ਕੋਲ ਮਸ਼ੀਨਾਂ ਹੈਗੀਆਂ ਨੇ ਜੀ ਕੁਝ ਇੱਕ ਦੋ ਮਸ਼ੀਨਾਂ ਅਸੀਂ ਚੇਂਜ ਕਰਕੇ ਹੋਰ ਲੈ ਕੇ ਆਵਾਂਗੇ ਜੀ ਹਾਂ ਬਾਕੀ ਜਿਵੇਂ ਹੁਣ ਮੇਨ ਮੁੱਦਾ ਡੀਏਪੀ ਦਾ ਜੀ ਉਹਨੂੰ ਸਭ ਤੋਂ ਪਹਿਲਾਂ ਤਾਂ ਅਸੀਂ ਉਹ ਤੇ ਹੀ ਵਿਚਾਰ ਕਰਾਂਗੇ ਵੀ ਸਾਰੇ ਕਿਸਾਨਾਂ ਨੂੰ ਡੀਏਪੀ ਮਿਲੇ ਜੀ ਹਾਂ ਕਿੰਨਾ ਕੁ ਘਾਟ ਆ ਰਹੀ ਹੈ ਡੀਏਪੀ ਦੀ ਜਿਹੜੀ ਡੀਏਪੀ ਫਿਲਹਾਲ ਤਾਂ ਜੀ ਸਾਡੇ ਕੋਲ 700 ਬੈਗ ਆ ਜੀ ਹਾਂਜੀ 7-8000 ਬੈਗ ਲੱਗ ਜਾਂਦੇ ਹੈ ਘਣੇ ਇੱਥੇ ਪਹਿਲ ਦੇ ਆਧ ਸਾਡੀ ਪ੍ਰਧਾਨ ਦੀ ਚੋਣ ਜੀ 8 ਮੈਂਬਰਾਂ ਨੇ ਆਪਣੀ ਸਹਿਮਤੀ ਨਾਲ ਕੀਤੀ ਹੈ ਜੀ ਸਰਦਾਰ ਕੁਲਵਿੰਦਰ ਸਿੰਘ ਜੀ ਡੀ ਨੂੰ ਪ੍ਰਧਾਨ ਚੁਣਿਆ ਗਿਆ ਜੀ ਤੇ ਸਰਦਾਰ ਰੀਸਰ ਸਿੰਘ ਨੂੰ ਸੀਨੀਅਰ ਮੀਤ ਪ੍ਰਧਾਨ ਚੁਣਿਆ ਗਿਆ ਤੇ ਬਾਕੀ ਹੋਰ ਕਮੇਟੀ ਸਾਰੇ ਚੁਣੀ ਗਈ ਹੈ ਜੀ ਤੇ ਇਹਨਾਂ ਨੂੰ ਅਸੀਂ ਲੱਖ ਲੱਖ ਵਧਾਈ ਦਿੰਦੇ ਆ ਕੀ ਕੀ ਮੇਨ ਕੋਪਲਸ ਸਟਾਟੀ ਦੇ ਵਿੱਚ ਜੀ ਇੱਕ ਤਾਂ ਜਿਵੇਂ ਹੁਣ ਅੱਗੇ ਜੀ ਆਪਣੇ ਕਣਕ ਦਾ ਸੀਜ਼ਨ ਆ ਰਿਹਾ ਹੈ ਕਣਕ ਦੀ ਬਜਾਈ ਹੋਣੀ ਹੈ ਡੀਪੀ ਖਾਦ ਦੀ ਬਹੁਤ ਜ਼ਰੂਰਤ ਹੁੰਦੀ ਹੈ ਕਿਸਾਨਾਂ ਨੂੰ ਜੀ ਡੀਪੀ ਖਾਦ ਫਿਲਹਾਲ ਸਾਡੇ ਕੋਲ ਤਕਰੀਬਨ 6-700 ਬੈਗੀ ਆਏ ਆ ਜੀ ਤੇ ਤਕਰੀਬਨ ਕਾਫੀ ਖਪਤ ਹੈਗੀ ਹੈ ਸੋਸਾਇਟੀ ਦੇ ਵਿੱਚ ਕਿਉਂਕਿ 8 ਪਿੰਡ ਇਸ ਸੋਸਾਇਟੀ ਨਾਲ ਜੁੜੇ ਹੋਏ ਨੇ ਇਸ ਕਰਕੇ ਅਸੀਂ ਡੀਪੀ ਤੇ ਪੂਰੀ ਪ੍ਰੈਫਰੈਂਸ ਦਵਾਂਗੇ ਇਸ ਚੀਜ਼ ਨੂੰ ਵੀ ਡੀਪੀ ਦਾ ਪੂਰਾ ਪ੍ਰਬੰਧ ਕੀਤਾ ਜਾਵੇ ਜਿਸ ਤਰ੍ਹਾਂ ਪਰਾਲੀ ਦੇ ਨਾਲ ਜਿਹੜੀ ਪਰਾਲੀ ਦੇ ਨਾੜ ਨੂੰ ਅੱਗ ਲਾਉਣ ਦੀ ਗੱਲ ਹੈ ਜੀ ਦੇਖੋ ਪਰਾਲੀ ਦੇ ਨਾੜ ਨਾਲ ਅੱਗ ਲਾਉਣ ਨਾਲ ਬੜਾ ਪੋਲਿਊਸ਼ਨ ਫੈਲਦਾ ਜੀ ਵਾਤਾਵਰਨ ਖਰਾਬ ਹੁੰਦਾ ਦੇਖੋ ਸਰਕਾਰ ਵੀ ਇਹ ਵਾਲ ਇਸ ਗੱਲ ਵੱਲ ਧਿਆਨ ਦੇ ਰਹੀ ਆ ਸਾਡਾ ਵੀ ਇਹੀ ਅਪਰਾਲਾ ਰਹੂਗਾ ਕਿ ਜ਼ਿੰਮੇਦਾਰਾਂ ਨੂੰ ਅ ਸੋਚ ਪੂਜਨ ਵਾਲਾ ਸਮਝਾਇਆ ਜਾਵੇ ਵੀ ਭਾਈ ਤੁਸੀਂ ਪ੍ਰਾਲੀ ਨੂੰ ਅੱਗ ਨਾ ਲਾਓ ਇਸ ਨਾਲ ਵਾਤਾਵਰਨ ਖਰਾਬ ਹੁੰਦਾ ਹੈ ਇਹ ਡੀਏਪੀ ਦਾ ਹੈ 700 ਤਕਰੀਬਨ 1600 ਥੱਲੇ ਖਤ ਹੁੰਦੀ ਹੈ ਪਿਛਲੇ ਸਾਲਾਂ 'ਚ 2-300 ਥੱਲੇ ਸਾਨੂੰ ਮਤਲਬ ਘਾਟਾ ਦਿੰਦੀ ਹੈ ਪਿਛਲੇ ਦਾ ਕਈ ਵਾਰ ਮਨਿਸਟਰਾਂ ਨੇ ਇੰਟਰਫੀਅਰ ਕਰਕੇ ਟਰੱਕ ਕਿਧਰੇ ਲੈ ਗਏ ਤੇ ਇੱਥੇ ਘਾਟਾ ਜੀ ਫਿਰ ਬਾਅਦ ਦੇ ਵਿੱਚ ਕਿਸਾਨ ਜੀ ਨੇ ਹਿੰਮਤ ਕਰਕੇ ਉਹ ਟਰੱਕ ਮੰਗਵਾਇਆ ਤਾਂ ਇੱਥੇ ਘਾਟ ਹੋਈ ਮਤਲਬ ਫਿਰ ਪੂਰੀ ਹੋਈ ਤਕਰੀਬਨ ਸਾਡੇ ਸੋਸਾਇਟੀ ਦੇ ਵਿੱਚ ਹਰ ਇੱਕ ਕੋਰਪੋਰੇਟ ਫੈਸਿਲਿਟੀ ਹੈ ਚਾਹੇ ਸੌਂਦਲੋਜੀ ਨੇ ਵੀ ਸਾਰੇ ਸੰਦ ਨੇ ਬੀਜਣ ਵਾਲੀ ਰੋਟਾਵੇਟਰ ਦੂਸਰਾ ਆਜਰਾ ਹੈ ਸਿੱਧੀ ਬਿਜਾਈ ਵੀ ਕਰਦੇ ਨੇ ਉਹਦੇ ਨਾਲ ਨਵੇਂ ਨਵੇਂ ਚੱਲੇ ਸਿਸਟਮ ਉਹ ਵੀ ਹੈਗਾ ਤੇ ਇੱਥੇ ਮਤਲਬ ਸੋਸਾਇਟੀ ਦਾ 5-7 ਕਰੋੜ ਰੁਪਇਆ ਹੋਊਗਾ ਜਿਹੜਾ ਇਨਵੈਸਟ ਹੁੰਦਾ ਇਹਦੇ ਵਿੱਚ ਜਿਹੜੇ ਲੋਕਾਂ ਨੂੰ ਬਹੁਤ ਫਾਇਦੇ ਹੁੰਦੇ ਨੇ ਸਿਰਫ ਇੱਕ ਸਾਨੂੰ ਘਾਟ ਪੈਦੀ ਤੇਲ ਦਾ ਪੰਪ ਵੀ ਸਾਡਾ ਚੱਲ ਰਿਹਾ ਸਰਕਾਰ ਨੇ ਬੰਦ ਕਰ ਦੇਵੇਂ ਪਤਾ ਨਹੀਂ ਕਾਰਨ ਕੀ ਹੈ ਅੱਗੇ ਸਾਡਾ ਪੰਪ ਚੱਲਦਾ ਸੀ ਪੰਪ ਦਾ ਤੇਲ ਵੀ ਰੋ ਲੈਂਦੇ ਸੀਗੇ ਅਰ ਸਾਰੇ ਪਿੰਡ ਬੜੇ ਸਹਿਯੋਗ ਨਾਲ ਚਲਾ ਰਹੇ ਨੇ ਸੋਸਾਇਟੀ ਨੂੰ ਤਰੀਵੇਂ ਪੰਜਾਬ ਦੇ ਵਿੱਚ 30 ਸੋਸਾਇਟੀ ਦੇ ਵਿੱਚ ਮੂਰੀ ਹੈ ਇਸ ਸੋਸਾਇਟੀ ओके okay. हां जी ਇੱਥੇ ਕ੍ਰੀਏਟਿਵ ਇਲਾਕੇ ਦੇ ਵਿੱਚ ਸਭ ਤੋਂ ਟੌਪ ਦੀ ਸੁਸਾਇਟੀ ਚੱਲਦੀ ਹੈ ਅਸੀਂ 5 ਵਾਰ ਇਹਦਾ ਪ੍ਰੋਫਿਟ ਬਣ ਚੁੱਕਿਆ ਓਕੇ 5 ਵਾਰ ਪ੍ਰੋਫਿਟ ਬਣ ਚੁੱਕਿਆ ਇਹਦੇ ਜਿਹਨੇ ਲੋਕਾਂ ਨੂੰ ਹੋਇਆ ਹੁਣ ਇਹ ਪਹਿਲਾਂ ਸਾਡਾ ਫੋਕਲ ਪੁਆਇੰਟ ਸੀ ਇੱਥੇ ਖਾਦ ਆਉਂਦੀ ਸੀ ਅਸੀਂ ਖਾਦ ਨੂੰ ਸਪਲਾਈ ਕਰਦੇ ਸੀ ਜਦੋਂ ਮੈਂ ਪ੍ਰਧਾਨ ਸੀ ਉਦੋਂ ਬਾਅਦ ਇਹਨੇ ਫੋਕਲ ਪੁਆਇੰਟ ਤੋੜਤਾ ਹੁਣ ਸਿੱਧੀ ਮਾਰਕੀਟ ਦੇ ਦਿੰਦੀ ਹੈ ਉਹ ਜਿਹੜੇ 5 ਰੁਪਏ ਤੋਂ ਥੱਲੇ ਦੀ ਉਹ ਘੱਟ ਘਾਟ ਰੌਣ ਲੱਗੀ ਅੱਛਾ ਹੁਣ ਵੀ ਪ੍ਰੋਫਿਟ ਚ ਹੈ ਇਹ ਪਹਿਲਾਂ ਇੱਕ ਵਾਰੀ ਹੋ ਗਈ ਸੀ ਡਾਊਨ ਜਦੋਂ ਐਨਪੀ ਦੇ ਲੋਕਾਂ ਨੇ ਪੈਸੇ ਨਹੀਂ ਭਰੇ ਫਿਰ ਜਦੋਂ ਸਬਸਿਡੀ ਆ ਗਈ ਉਹਦੇ ਬਾਅਦ ਫਿਰ ਠੀਕ ਹੋ ਗਈ ਫਿਰ ਤਨਖਾਹ ਮਿਲਣ ਲੱਗੀ ਹੈ ਨਾ ਕਰਮਚਾਰੀਆਂ ਨੂੰ ਕਰਮਚਾਰੀ ਬਹੁਤ ਠੀਕ ਨੇ ਜੀ ਜਿੱਦੋਂ ਇਹ ਬਣਾਈ ਗਿਆ ਸੀ ਇਹ 72 ਤੋਂ ਬਣੀ ਵੀ ਹੈ ਜੀ ਮਲਕਾ ਮਿਸ਼ਨਰੀ ਤੋਂ 70 ਚੋਂ ਗਿਾਰੇ ਸੱਤੇ ਪਿੰਡ ਇਕੱਠੇ ਹੋ ਗਏ ਇਕੱਠੇ ਹੋਣ ਤੋਂ ਬਾਅਦ ਇਹ ਬਹੁਤ ਸਕਸੈਸਫੁਲ ਚੱਲਦੀ ਹੈ ਇਹ ਆਪਣੀ ਜਗ੍ਹਾ 'ਚ ਬਣੀ ਵੀ ਹੈ ਇਹਦੀ ਆਪਣੀ ਮੁੱਲ ਲਈ ਵੀ ਜਗ੍ਹਾ ਹੈ ਸੋਸਾਇਟੀ ਲੋਕਾਂ ਨੇ ਪੈਸੇ ਇਕੱਠੇ ਕਰਕੇ ਮੁੱਲ ਲਈ ਹੈ ਜੀ ਦੇਖੋ ਜੀ ਸਰਬਸੰਮਤੀ ਹੋਈ ਹੈ ਬਹੁਤ ਵਧੀਆ ਬਾਕੀ ਆ ਵੀ ਸਰਬਸੰਮਤੀ ਹੈ ਜਿਹੜੀ ਪੋਲਿਟਿਕਸ ਤੋਂ ਦੂਰ ਹੋ ਕੇ ਹੋਈ ਹੈ ਕਿਸਾਨਾਂ ਨੇ ਆਪ ਸਰਬਸੰਮਤੀ ਕਰੀ ਹੈ ਸਾਇਟੀ ਦੀਆਂ ਸਮੱਸਿਆ ਕਿੰਨੇ ਸਾਇਟੀ ਦੀਆਂ ਸਮੱਸਿਆ ਕੁਝ ਵੀ ਨਹੀਂ ਹੁੰਦੀ ਜੇ ਸਰਕਾਰ ਥੋੜਾ ਜਿਹਾ ਧਿਆਨ ਦੇਵੇ ਡੀਓਪੀ ਦੀ ਖਾਤ ਹੈ ਸਮੇਂ ਸਿਰ ਮਿਲ ਜੇ ਜਿੰਮੇ ਸਾਡੇ ਸਾਰੇ ਸਾਇਟੀ ਵਾਲੇ ਜਿਹੜੇ ਵਰਕਰ ਨੇ ਉਹ ਇਨਾ ਪਰਾਲਾ ਕਰਦੇ ਨੇ ਤਾਂ ਖਾਦ ਪਹੁੰਚਦੀ ਆ ਬਾਕੀ ਜਿਹੜੀ ਤੁਸੀਂ ਪਰਾਲੀ ਦੀ ਸਮੱਸਿਆ ਦੀ ਗੱਲ ਕਰਦੇ ਹੋ ਸਾਡੀ ਸਾਇਟੀ ਕੋਲ ਹਰੇਕ ਮਤਲਬ ਉਹਦਾ ਉਜਾਰਾ ਹੈਗਾ ਲੋਕਾਂ ਨੂੰ ਵਰਤਣ ਲਈ ਅਸੀਂ ਪ੍ਰੇਰਿਤ ਕਰ ਰਹੇ ਹਾਂ ਵੀ ਲੋਕ ਉਹਨੂੰ ਵਰਤਣ ਰੋਟਾਵੇਟਰ ਸੁਪਰਸੀਡਰ ਮਲਚਰ ਸਾਰੇ ਸੰਧ ਹੈਗੇ ਬਹੁਤ ਘੱਟ ਹੀ ਕਿਰਾਏ ਤੇ ਬਲਦ ਹੁੰਦੇ ਨੇ ਸਿਰਫ 100 ਰੁਪਏ ਘੰਟੇ ਤੇ ਅਸੀਂ ਤਾਂ ਬਾਕੀ ਕਿਸਾਨਾਂ ਨੂੰ ਵੀ ਇਹ ਬੇਨਤੀ ਕਰਦੇ ਹਾਂ ਵੀ ਪਰਾਲੀ ਨੂੰ ਅੱਗ ਕੋਈ ਨਾ ਲਾਓ ਮੈਂ ਖੁਦ 8 ਸਾਲ ਹੋ ਗਏ ਕੋਈ ਅੱਗ ਨਹੀਂ ਲਾਈ ਹੈਗੀ ਅਸੀਂ ਗੱਠਾ ਵੀ ਬਣਾ ਰਹੇ ਹਾਂ ਤੇ ਬਾਕੀ ਉਹਨੂੰ ਪਰਾਲੀ ਨੂੰ ਵਿੱਚ ਵੀ ਮਲਚਰ ਕਰ ਰਹੇ ਹਾਂ ਮਲਚਰ ਕਰਕੇ ਸੁਪਰ ਸੀਡਰ ਨਾਲ ਕਣਕ ਬੀਜੀ ਆ ਆਪਣੇ ਬੜੀ ਵਧੀਆ ਕਣਕ ਹੋਈ ਆ ਪਰ ਸਰਕਾਰ ਹੈ ਜਿਹੜੀ ਇਹ ਸਾਥ ਨਹੀਂ ਦੇ ਰਹੀ ਸਰਕਾਰ ਕਿਤੇ ਨਾ ਕਿਤੇ ਆ ਕੇ ਵਖਰੇਵੇਂ ਕਰਦੀ ਆ ਲੋਕਾਂ ਦੇ ਧੜੇ ਬੰਦੀਆਂ ਬਣਾ ਕੇ ਪਿੰਡਾਂ ਜਾ ਕੇ ਸਾਡੇ 8 ਪਿੰਡਾਂ 'ਚ ਕੋਈ ਧੜੇ ਬੰਦੀ ਨਹੀਂ ਹੈਗੀ ਤੁਸੀਂ ਦੇਖ ਰਹੇ ਹੋ ਵੀ